ਤੇ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਾ, ਤੁਹਾਨੂੰ ਜ਼ਿੰਦਗੀ ਕੇ ਭਰ ਕਦੇ ਭੁੱਲੇਗੀ ਨਹੀਂ ਔਰ ਤੁਸੀਂ ਇਸ ਗੱਲ ਤੇ ਅਸਰ ਵੀ ਕਰੋਗੇ। ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਕਾਨਪੁਰ ਕਥਾ ਕਰਨ ਗਏ ਤੇ ਇੱਕ ਬਹੁਤ ਅਮੀਰ ਪਰਿਵਾਰ ਜਿੰਨੇ ਮਹਾਂਪੁਰਸ਼ਾਂ ਦਾ ਪ੍ਰਸ਼ਾਦਾ ਵਰਜਿਆ, ਤੇ ਜਦੋਂ ਪ੍ਰਸ਼ਾਦਾ ਛਕਾ ਕੇ ਸੰਤ ਬਾਬਾ ਠਾਕੁਰ ਸਿੰਘ ਜੀ ਨੂੰ ਸਰੋਪਾ ਭੇਟ ਕਰਨ ਲੱਗਾ ਨਾ, ਤੇ ਉਹਦੀਆਂ ਅੱਖਾਂ ਦੇ ਵਿੱਚੋਂ ਜਾਰ ਜਾਰ ਨੀਰ ਜਾਣ ਲੱਗ ਪਿਆ। ਤੇ ਮਾਂ ਕਹਿਣ ਲੱਗਾ, ਮਹਾਂਪੁਰਸ਼ੋ, ਜਿੱਥੇ ਤੁਸੀਂ ਬੈਠੇ ਜੇ ਨਾ, ਮੇਰੇ ਘਰ 'ਚ ਇੱਥੇ ਹੀ ਸੰਤ ਬਾਬਾ ਜਰਨੈਲ ਸਿੰਘ ਵੀ ਆ ਕੇ ਬੈਠੇ ਸੀ।
ਵਾਹ ਵਾਹ।
ਤੇ ਜਦੋਂ ਮੈਂ ਉਹਨਾਂ ਨੂੰ ਸਰੋਪਾ ਭੇਟ ਕਰਨ ਲੱਗਾ ਸਾਂ ਨਾ, ਉਹਨਾਂ ਨੇ ਮੈਨੂੰ ਦੋ ਬਚਨ ਆਖੇ ਸੀ, ਜਿਹਦਾ ਕਰਕੇ ਮੇਰੀ ਇੱਜ਼ਤ ਤੇ ਮੇਰੀ ਜ਼ਿੰਦਗੀ ਬਚ ਗਈ ਆ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਕੀ ਬਚਨ ਆਖੇ ਸੀ? ਕਹਿਣ ਲੱਗੇ, ਜਦੋਂ ਮੈਂ ਸੰਤਾਂ ਨੂੰ ਸਰੋਪਾ ਭੇਟ ਕਰਨ ਲੱਗਾ ਤੇ ਕਹਿਣ ਲੱਗੇ, ਸਿੱਖਾ, ਤੇਰੇ ਘਰ ਵਿੱਚ ਕੋਈ ਸ਼ਸਤਰ ਹੈ? ਆਂਦਾ, ਮੈਂ ਕਿਹਾ ਨਹੀਂ ਮਹਾਂਪੁਰਸ਼ੋ, ਸ਼ਸਤਰ ਤੇ ਕੋਈ ਨਹੀਂਗਾ। ਕਹਿਣ ਲੱਗੇ, ਜੇ ਤੇਰੇ ਤੇ ਕੋਈ ਚੜ੍ਹਾਈ ਕਰਕੇ ਆ ਜੇ, ਉਹਦੇ ਸਿਰ ਵਿੱਚ ਚੁੱਕਿਆ ਟੈਲੀਵਿਜ਼ਨ ਮਾਰੇਗਾ ਕਿ ਫਰਿੱਜ ਮਾਰੇਗਾ ਜਿਹੜੀ ਅੰਦਰ ਰੱਖੀ? ਆਂਦਾ, ਮੈਂ ਕਿਹਾ ਬੋਲ ਤੇ ਮਹਾਂਪੁਰਸ਼ਾਂ ਦੇ ਬਿਲਕੁਲ ਠੀਕ ਆ। ਆਂਦਾ, ਉਹ ਬਚਨ ਮੇਰੇ ਘਰ ਕਰ ਗਏ। ਆਂਦਾ, ਫਿਰ ਮੈਂ ਲਾਇਸੈਂਸ ਬਣਾਇਆ ਤੇ ਕਾਨੂੰਨ ਮੁਤਾਬਕ ਮੈਂ ਲਾਇਸੈਂਸੀ ਹਥਿਆਰ ਖਰੀਦੇ ਆਪਣੀ ਸਵੈ ਰੱਖਿਆ ਵਾਸਤੇ।
ਵਾਹ ਵਾਹ।
ਜਦੋਂ ਕਾਨਪੁਰ 'ਚ ਸਿੱਖਾਂ ਦੇ ਘਰਾਂ ਨੂੰ ਅੱਗਾਂ ਲੱਗਣ ਲੱਗੀਆਂ, ਜਦੋਂ ਭਾਂਬੜ ਮੱਚਣ ਲੱਗੇ, ਸਿੱਖ ਚੜ੍ਹਦੇ ਹੋਏ ਟ੍ਰੇਨਾਂ 'ਚੋਂ ਧੂ ਧੂ ਕੇ ਵੱਢ ਦਿੱਤੇ ਗਏ। ਆਂਦਾ, ਇੱਕ ਹਜੂਮ, ਇੱਕ ਚੰਡਾਲ ਚੌਂਕੜੀ ਮੇਰੇ ਘਰ ਵੀ ਆ ਗਈ। ਆਂਦਾ, ਮੇਰੇ ਘਰ ਦੇ ਮੁੱਖ ਦਰਵਾਜ਼ੇ ਦਾ ਜਿੰਦਰਾ ਉਹਨਾਂ ਨੇ ਤੋੜ ਦਿੱਤਾ। ਆਂਦਾ, ਜੇ ਕਿਤੇ ਮੈਂ ਮਹਾਂਪੁਰਸ਼ਾਂ ਦੇ ਬਚਨ ਨਾ ਕਮਾਏ ਹੁੰਦੇ,
ਹਾਂ ਹਾਂ ਹਾਂ।
ਮੇਰੀ ਨੌਜਵਾਨ ਧੀਆਂ ਦੀ ਪੱਤ ਬਰਬਾਦ ਹੋ ਜਾਂਦੀ, ਮੈਂ ਜੀਂਦੇ ਲੁੱਟੇ ਜਾਣਾ ਸੀ।
ਹਾਂ।
ਆਂਦਾ, ਹਜੂਮ ਜਦੋਂ ਅੰਦਰ ਵਾ ਵੜਿਆ, ਮੈਂ ਆਪਣੇ ਰਿਵਾਲਵਰ ਵਿੱਚੋਂ ਗੋਲੀ ਚਲਾਈ। ਜਿਹੜਾ ਉਹਨਾਂ ਦਾ ਆਗੂ ਮੱਛਰਿਆ ਆਉਂਦਾ ਸੀ ਨਾ, ਜਦੋਂ ਉਹਦੀ ਪੁੜਪੜੀ ਚ ਵੱਜੀ, ਉਹ ਉੱਥੇ ਹੀ ਪੁੱਠਾ ਹੋ ਕੇ ਜਾ ਪਿਆ।
ਹਾਂ।
ਆਂਦਾ, ਉੱਤੋਂ ਮੇਰੇ ਪੁੱਤਰਾਂ ਨੇ ਫਾਇਰਿੰਗ ਖੋਲਤੀ। ਆਂਦਾ, ਬਾਬਾ ਜੀ, ਸਾਡੇ ਵਿਹੜੇ 'ਚ ਬਸ ਚੱਪਲਾਂ ਹੀ ਰਹਿ ਗਈਆਂ, ਬਾਕੀ ਕੁਛ ਵੀ ਨਹੀਂ ਸੀ।
ਹਾਂ ਹਾਂ।
ਤੇ ਜਾਂ ਉਹ ਲੋਥਾਂ ਪਈਆਂ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਸੀ।
ਵਾਹ।
ਓਏ ਜੇ ਸ਼ੇਰ ਦੀਆਂ ਨੌਂਦਰਾਂ ਹੀ ਨਾ ਹੋਣ, ਜੇ ਸ਼ੇਰ ਦੀਆਂ ਜਾੜਾਂ ਹੀ ਨਾ ਹੋਣ, ਉਹ ਤੇ ਗਿੱਦੜ ਨਾਲੋਂ ਭੈੜਾ।
ਹਾਂ। ਸੱਚ ਹੈ।
ਗੁਰੂ ਕੇ ਸਿੱਖੋ, ਯੂਪੀ ਵਿੱਚ ਰਹਿਣ ਵਾਲਿਓ, ਬੜੀਆਂ ਜ਼ਮੀਨਾਂ ਖਰੀਦੇ ਖਰੀਦਣੀਆਂ ਚਾਹੀਦੀਆਂ, ਕੋਠੀਆਂ ਵੀ ਬੜੀਆਂ ਬਣਾਉਣੇ ਆ, ਟਰੈਕਟਰ ਬੜੇ ਵੱਡੇ ਵੱਡੇ ਲੈਨੇ ਆ, ਪਰ ਸ਼ਸਤਰ ਸ਼ਸਤਰ ਵੀ ਹਰ ਸਿੱਖ ਦੇ ਘਰ ਬਣਾਉਣਾ ਚਾਹੀਦਾ।
ਆਏ ਸਿੱਖ ਵਾਸਤੇ ਦੇਗ ਤੇ ਸਿਰ ਹਲੂਣੇ।